ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਕਿਸਾਨ ਭਰਾਵਾਂ ਦਾ ਆਹ ਜ਼ਮੀਨ ਆ ਨੇੜੇ ਹੀ, ਇਹਦੇ ਕਰਕੇ ਕੋਈ ਵਿਵਾਦ ਚੱਲਦਾ ਸੀ 1972 ਤੋਂ, ਜਾਣੀ ਕਿ 53 ਸਾਲ ਹੋ ਗਏ, 53। ਉਸ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਨੇ ਵਿੱਚ ਪੈ ਕੇ 2-3 ਦਿਨ ਦੀ ਜੱਦੋਜਹਿਦ ਸਦਕਾ, ਜਿਹਦੇ ਵਿੱਚ ਸਾਡੇ ਸਮਾਜ ਸੇਵੀ ਨੇ ਧਰਮਗੜ੍ਹ ਤੋਂ, ਲਾਲੀ ਫਤਿਹਪੁਰ ਤੋਂ ਸਮਾਜ ਸੇਵੀ ਨੇ, ਇਹੋ ਜਿਹੇ ਸੂਝਵਾਨ ਬੰਦੇ ਵਿੱਚ ਪਏ ਨੇ।
ਲਾਲੀ।
ਸਾਡੇ ਸਿੱਧੂਪੁਰ ਜਥੇਬੰਦੀ ਦੇ ਬਲਾਕ ਪ੍ਰਧਾਨ ਨੇ ਬਲਦੇਵ ਸਿੰਘ ਮੁੱਲਾਂਪੁਰ ਤੇ ਗੁਰਜਿੰਦਰ ਸਿੰਘ ਗੱਗੀ ਨੇ ਸਿੱਧੂਪੁਰ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਕਨਵੀਨਰ ਨੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ। ਇਹਨਾਂ ਨੇ ਵਿੱਚ ਪੈ ਕੇ ਇਹ ਵਿਵਾਦ ਅੱਜ ਖਤਮ ਕਰਿਆ, ਜਿਹੜਾ ਕਿ ਬਹੁਤ ਪੁਰਾਣਾ ਚੱਲਦਾ ਸੀ। ਇਹਦੇ ਗੈਲ ਨਾਲ ਜਦੋਂ ਅਸੀਂ ਇਸ ਤਰ੍ਹਾਂ ਦੀਆਂ ਘਟਨਾਵਾਂ ਹੁੰਦੀਆਂ, ਸਾਡੇ ਆਪਸੀ ਝਗੜੇ ਹੁੰਦੇ ਆ, ਬਿਨਾਂ ਵਜ੍ਹਾ ਤੋਂ ਹੁੰਦੇ ਆ, ਛੋਟੀ ਛੋਟੀਆਂ ਗੱਲਾਂ ਕਰਕੇ ਹੋ ਜਾਇਆ ਕਰਦੇ ਨੇ। ਆ ਪਿੱਛੇ ਜਿਹੇ ਇੱਕ ਵੀਡੀਓ ਵੀ ਪਾਈ ਗਈ ਸੀ, ਜਿਹੜੀ ਵੀਡੀਓ ਪਾਈ ਗਈ ਸੀ ਉਹ ਤੁਸੀਂ ਦੇਖਿਓ ਬਹੁਤ ਸਾਰਿਆਂ ਨੇ। ਉਹ ਅੱਜ ਇਹ ਗੱਲ ਖਤਮ ਹੋ ਗਈ ਹੈ, ਜਿਹੜਾ ਉਹ ਕਲੇਸ਼ ਸੀ ਉਹ ਵਿਵਾਦ ਖਤਮ ਹੋ ਗਿਆ। ਇਹਨਾਂ ਦਾ ਆਪਸੀ ਦੇ ਵਿੱਚ ਸਮਝੌਤਾ ਕਰਾਇਆ ਗਿਆ ਸਿੱਧੂਪੁਰ ਜਥੇਬੰਦੀ ਵੱਲੋਂ, ਉਹ ਹੁਣ ਨੇਪਰੇ ਚਾੜ੍ਹਿਆ ਗਿਆ। ਇਹ ਜਿਵੇਂ ਜਿਵੇਂ ਇਹਨਾਂ ਨੂੰ ਮਨਜੀਤ ਸਿੰਘ ਜੀ ਵੱਲੋਂ, ਜਦ ਕਿ ਇਹਨਾਂ ਦੇ ਮਤਲਬ ਹੱਕ ਦੇ ਵਿੱਚ ਕੇਸ ਹੋਇਆ ਵਾ ਸੀ ਹਾਲ ਤੱਕ ਤਾਂ, ਇਹਨਾਂ ਨੇ 5 ਕਿੱਲੇ ਜ਼ਮੀਨ ਹੈ ਜਿਹੜੀ ਉਹ ਅਮਰੌ ਸਿੰਘ ਤੇ ਬਲਦੇਵ ਸਿੰਘ ਨੂੰ ਦਿੱਤੀ ਹੈ ਆਪਣੇ ਵੱਲੋਂ ਸਮਝੌਤੇ ਦੇ ਵਿੱਚ, ਸਮਝੌਤਾ ਹੋਣ ਦੇ ਤਹਿਤ। ਇਹਨਾਂ ਨੇ ਤਾਂ ਖਰੀਦੀ ਹੋਈ ਹੈ, ਇਹਨਾਂ ਦਾ ਚਲੋ ਇਹਨਾਂ ਤਾਂ ਅੱਗੇ ਖਰੀਦੀ ਹੈ। ਉਹ ਤੋਂ ਤੁਸੀਂ ਦੇਖੀ ਹੋਈ ਜਿਹੜੀ ਉਹ ਵੀਡੀਓ ਦੇ ਵਿੱਚ ਸੀ, ਇਹ ਨੌਜਵਾਨ ਸੀ ਉਹ ਵੀਡੀਓ ਦੇ ਵਿੱਚ ਬੋਲਦਾ ਤੇ ਇਹ ਨੌਜਵਾਨ ਬੋਲਦਾ ਸੀ। ਜਦੋਂ ਪਹਿਲਾਂ ਤਹਿਸੀਲਦਾਰ ਸਾਹਿਬ ਆਏ ਸੀ ਉਦੋਂ ਰੋਕਿਆ ਗਿਆ ਸੀ, ਸਿੱਧੂਪੁਰ ਜਥੇਬੰਦੀ ਵੱਲੋਂ ਵੀ ਨਾਲ ਹੋ ਕੇ ਰੋਕਿਆ ਗਿਆ ਸੀ। ਕਿਹਾ ਗਿਆ ਸੀ ਕਿ ਅਸੀਂ ਸਮਝੌਤਾ ਕਰਾ ਦਾਂਗੇ। ਉਹ ਸਮਝੌਤਾ ਸੱਚੇ ਪਾਤਸ਼ਾਹ ਦੀ ਅਪਾਰ ਕਿਰਪਾ ਸਦਕਾ ਅੱਜ ਸਿਰੇ ਚੜ੍ਹਿਆ। ਮੈਂ ਇੰਨਾ ਕਹਿੰਦਾ ਹੋਇਆ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਤੇ ਹੋਰ ਪਤਵੰਤੇ ਸੱਜਣਾਂ ਨੇ ਸਾਰਿਆਂ ਨੇ ਆਪਸ 'ਚ ਬੈਠ ਕੇ ਲੰਬੇ ਸਮੇਂ ਤੋਂ ਚੱਲਦਾ ਵਿਵਾਦ ਨੂੰ ਸੁਲਝਾਇਆ। ਸਾਡਾ ਜਿਹੜਾ ਜ਼ਮੀਨ ਦਾ ਮਸਲਾ ਚੱਲਦਾ ਸੀ, ਉਹਦਾ ਆਪਸੀ ਸਮਝੌਤਾ ਹੋ ਗਿਆ। ਇਸ ਮੌਕੇ ਤੇ ਸਾਰਾ ਪ੍ਰਸ਼ਾਸਨ ਦੇ ਵੀ ਬੰਦੇ, ਕਾਨੂੰਗੋ ਸਾਹਿਬ ਮੌਜੂਦ ਨੇ ਜੀ। ਤੇ ਅਸੀਂ ਧੰਨਵਾਦ ਕਰਦੇ ਹਾਂ ਕਿਸਾਨ ਯੂਨੀਅਨ ਸਿੱਧੂਪੁਰ ਦਾ, ਜਿਨ੍ਹਾਂ ਨੇ ਬਿਨਾਂ ਕਿਸੇ ਲੜਾਈ ਝਗੜੇ ਤੋਂ, ਇੱਕ ਆਪਣੇ ਲਾਲੀ ਵੀਰ ਦਾ, ਜਿਨ੍ਹਾਂ ਨੇ ਕਿਸੇ ਲੜਾਈ ਝਗੜੇ ਤੋਂ ਬਚਾਓ ਕਰਤਾ ਜੀ ਤੇ ਸਾਡਾ ਸਮਝੌਤਾ ਜਿਹੜਾ ਕਰਵਾ ਦਿੱਤਾ ਜੀ।
ਬਹੁਤ ਸਤਿਕਾਰਯੋਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਸਾਰੇ ਆਏ ਭਗਵੰਤੇ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਪਿਛਲੇ ਸਮੇਂ ਜੋ ਕਿ 2-3 ਦਿਨ ਪਹਿਲਾਂ ਸਾਡੀ ਇਸ ਵਿਵਾਦ ਦੇ ਸੰਬੰਧਿਤ ਵੀਡੀਓ ਪਾਈ ਸੀ, ਅੱਜ ਉਹ ਵਿਵਾਦ ਅਸੀਂ ਖਤਮ ਹੋ ਚੁੱਕਿਆ, ਸਾਡਾ ਸਮਝੌਤਾ ਹੋ ਚੁੱਕਿਆ। ਸਾਡਾ ਸਤਿਕਾਰਯੋਗ ਤਾਇਆ ਜੀ ਉਹਨਾਂ ਨਾਲ ਬਹੁਤ ਉੱਘੇ ਤੇ ਸੂਝਵਾਨ, ਸਾਰੇ ਸਮੇਂ ਤੋਂ ਸੀਨੀਅਰ, ਇਹਨਾਂ ਦਾ ਬਹੁਤ ਧੰਨਵਾਦ ਜੀ। ਤੇ ਜਿਹੜੀ ਵੀ ਵੀਡੀਓ ਅਸੀਂ ਪਹਿਲਾਂ ਪਾਈ ਸੀ, ਉਹਦੇ ਨਾਲ ਕਿਸੇ ਵੀ ਆਪਣੇ ਭੈਣ ਭਰਾ ਨੂੰ ਕਿਸੇ ਨੂੰ ਵੀ ਅਸੀਂ ਠੇਸ ਪਹੁੰਚੇ ਜੀ, ਉਸ ਤੋਂ ਅਸੀਂ ਮਾਫੀ ਮੰਗਦੇ ਹਾਂ। ਅਸੀਂ ਅੱਜ ਤੋਂ ਬਾਅਦ ਆਪਣਾ ਭੈਣ ਭਰਾਵਾਂ ਨਾਲ ਵਰਤਾਂਗੇ।
ਮੈਂ ਨਿਰਮਲ ਸਿੰਘ ਕਾਨੂੰਗੋ, ਫੀਲਡ ਕਾਨੂੰਗੋ, ਚਨਾਥਲ ਕਲਾਂ, ਤੇ ਅੱਜ ਮੈਂ ਬਧੋਛੀ ਕਲਾਂ ਵਿੱਚ ਕਬਜ਼ਾ ਕਾਰਵਾਈ ਕਰਾਉਣ ਵਾਸਤੇ ਆਇਆ ਸੀ। ਅੱਜ ਪ੍ਰਧਾਨ ਜੀ ਕਿਸਾਨ ਯੂਨੀਅਨ ਵਾਲੇ ਤੇ ਹੋਰ ਵਿੱਚ ਭਗਵੰਤੇ ਵਿਅਕਤੀ ਪੈ ਕੇ ਸਾਰਿਆਂ ਨੇ ਬੇਨਤੀ ਕੀਤੀ ਕਿ ਵੀ ਸਾਡਾ ਸਮਝੌਤਾ ਹੋ ਗਿਆ, ਵੀ ਸਾਡੀ ਕਬਜ਼ਾ ਕਾਰਵਾਈ ਨਾ ਕਰਾਈ ਜਾਵੇ। ਇਸ ਕਰਕੇ ਜਿਹੜੀ ਕਬਜ਼ਾ ਕਾਰਵਾਈ ਹੈ ਉਹ ਅੱਜ ਰੋਕੀ ਗਈ ਹੈ ਤੇ ਇਹਨਾਂ ਨੇ ਸਮਝੌਤਾ ਵੀ ਮੈਨੂੰ ਅੱਜ ਪੇਸ਼ ਕੀਤਾ ਹੈ ਤੇ ਮੈਂ ਲਾ ਕੇ ਕੋਰਟ ਵਿੱਚ ਭੇਜ ਦੂੰਗਾ।